ਅਸਲੀ ਵਜ਼ੀਰ ਉਹ ਹੁੰਦੇ ਆ ਜਿਹੜੇ ਪਰਮਾਤਮਾ ਨੇ ਬਣਾਏ ਹੁੰਦੇ ਆ। ਇੰਨੇ ਬਜ਼ੁਰਗਾਂ ਨੂੰ ਸਨਮਾਨਿਤ ਕੀਤਾ ਗਿਆ, ਸੋ ਮੈਂ ਇਹਨਾਂ ਨੂੰ ਵੀ ਰੱਬ ਦੇ ਵਜ਼ੀਰ ਕਹਾਂਗੀ ਜਿਹੜੇ ਲੋਕਾਂ ਦੀ ਸੇਵਾ ਕਰ ਰਹੇ ਨੇ। ਅਸੀਂ ਜੋ ਕੈਂਪਸ ਲਗਾਏ ਨੇ, ਇਸੇ ਸੋਚ ਨੂੰ ਹੀ ਲੈ ਕੇ ਲਗਾਏ ਨੇ ਕਿ ਆਓ ਆਪਾਂ ਆਪਣੇ ਬਜ਼ੁਰਗਾਂ ਨੂੰ ਅੱਗੇ ਲੈ ਕੇ ਆਈਏ, ਕਿਤੇ ਇਹ ਨਾ ਹੋਵੇ ਕਿ ਅਸੀਂ ਭੁੱਲ ਹੀ ਜਾਈਏ ਕਿ ਬਜ਼ੁਰਗਾਂ ਦਾ ਸਤਿਕਾਰ ਕਿਵੇਂ ਕਰਨਾ ਹੈ, ਬਜ਼ੁਰਗਾਂ ਦੀਆਂ ਲੋੜਾਂ ਕੀ ਨੇ, ਸਮਾਜ ਦੇ ਵਿੱਚ ਉਹ ਪਿੱਛੇ ਕਿਉਂ ਧੱਕੇ ਜਾ ਰਹੇ ਨੇ। ਸੋ ਇਹ ਸਮੇਂ ਦੀ ਲੋੜ ਸੀ। ਇੱਥੇ ਅਸੀਂ, ਕਿਉਂਕਿ ਸਰੀਰਕ ਘਾਟਾਂ ਤਾਂ ਆਉਂਦੀਆਂ ਹੀ ਨੇ ਉਮਰ ਦੇ ਨਾਲ, ਸਨਾਈਲ ਚੇਂਜਸ ਅਸੀਂ ਕਹਿ ਦਿੰਦੇ ਹਾਂ, ਵਾਲ ਵੀ ਚਿੱਟੇ ਹੋਣੇ, ਨਿਗਾਹ ਵੀ ਘਟਣੀ, ਜੋੜਾਂ 'ਚ ਨੇ ਵੀ ਰਹਿ ਜਾਣਾ ਹੌਲੀ ਹੌਲੀ, ਪਰ ਮਨ 'ਚ ਗਿਰਾਵਟ ਨਹੀਂ ਆਉਣੀ ਚਾਹੀਦੀ। ਜਿਹੜਾ ਮਨੋਬਲ ਹੈ ਨਾ, ਉਹ ਬਜ਼ੁਰਗਾਂ ਦਾ ਬਣਾ ਕੇ ਬਹੁਤ ਜ਼ਰੂਰੀ ਹੈ ਉਸ ਨੂੰ ਰੱਖਣਾ। ਤੇ ਸਾਈਕੈਟ੍ਰਿਸਟ ਨੂੰ ਅਸੀਂ ਤਾਂ ਇਨਵੋਲਵ ਕੀਤਾ ਕਿ ਨਾਲ ਬਜ਼ੁਰਗਾਂ ਨੂੰ ਪੁੱਛਿਆ ਜਾਵੇ ਕਿ ਕੀ ਉਹਨਾਂ ਦੇ ਮਨ ਦੇ ਵਿੱਚ ਕੋਈ ਦਬੀਆਂ ਇੱਛਾਵਾਂ ਜਾਂ ਕਿਤੇ ਐਂ ਤਾਂ ਨਹੀਂ ਲੱਗਦਾ ਕਿ ਉਹਨਾਂ ਨੇ ਸਾਰੀਆਂ ਇੱਛਾਵਾਂ ਹੀ ਤਿਆਗ ਦਿੱਤੀਆਂ, ਕਿਉਂਕਿ ਇਹ ਅਵਸਥਾ ਇਹ ਵੀ ਹੁੰਦੀ ਹੈ ਕਿ ਅਸੀਂ ਵੀ ਲੱਗਦੇ ਹਾਂ ਕਿ ਚਲੋ ਇਹਨਾਂ ਦੀਆਂ ਤਾਂ ਲੋੜਾਂ ਹੀ ਬਹੁਤ ਘੱਟ ਨੇ, ਪਰ ਕਦੇ ਵੀ ਇੱਛਾਵਾਂ ਨਹੀਂ ਤਿਆਗਣੀਆਂ ਚਾਹੀਦੀਆਂ, ਚਾਹੇ ਆਖਰੀ ਦਮ ਤੱਕ ਅਸੀਂ ਨੱਬੇ ਸਾਲ ਦੇ, ਪਚਾਨਵੇਂ ਸਾਲ ਦੇ, ਉਹ ਤਾਂ ਪਰਮਾਤਮਾ ਨੇ ਦੇਣੀ ਹੈ, ਪਰ ਹਮੇਸ਼ਾ ਆਪਣੇ ਅੰਦਰ ਦਾ ਜਿਹੜਾ ਨੌਜਵਾਨ ਹੈ ਉਹ ਜਿੰਦਾ ਰਹੇ, ਮੇਰੀ ਤਾਂ ਇਹੀ ਕਾਮਨਾ ਹੈ।